ਪੰਜਾਬ ਪ੍ਰਧਾਨ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ। ਜਿਹੜਾ ਹੈਡ ਤੇ ਪਹੁੰਚਣ ਦਾ ਮਕਸਦ ਇਹ ਆ ਵੀ ਪਹਿਲਾਂ ਵੀ ਜਦੋਂ ਹੜ੍ਹ ਆਉਂਦੇ ਨੇ ਪੰਜਾਬ ਦੇ ਵਿੱਚ, ਕਈ ਅਣਗਹਿਲੀਆਂ ਕਰਦੀ ਹੈ ਸਰਕਾਰ। ਇੱਕ ਤਾਂ ਸਾਡੀਆਂ ਜ਼ਮੀਨਾਂ ਜਿਹੜੀਆਂ ਹੈ, ਜ਼ਿਆਦਾ ਪਾਣੀ ਛੱਡਣ ਦੇ ਨਾਲ ਬਰਬਾਦ ਹੋ ਜਾਂਦੀਆਂ। ਅਸੀਂ ਅੱਜ ਹਰੀਕੇ ਹੈਡ ਤੇ ਤਾਂ ਪਹੁੰਚੇ ਹਾਂ ਵੀ ਪ੍ਰਸ਼ਾਸਨ ਨੂੰ ਸੁਚੇਤ ਕੀਤਾ ਜਾਵੇ ਵੀ ਜੋ ਪਾਣੀ ਪਿੱਛੋਂ ਬਾਰਿਸ਼ਾਂ ਪੈ ਰਹੀਆਂ ਨੇ, ਪਾਣੀ ਹੜ੍ਹ ਆਉਣ ਦੀ ਸੰਭਾਵਨਾ ਬਣੀ ਹੋਈ ਆ ਔਰ ਅਸੀਂ ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਸੋਮਵਾਰ ਨੂੰ 7 ਤਰੀਕ ਨੂੰ ਇੱਕ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਹਰੀਕੇ ਹੈਡ ਵਿਖੇ ਕਰ ਰਹੇ ਹਾਂ, ਤਾਂ ਜੋ ਸਾਡੇ ਜਿਹੜੇ ਕਿਸਾਨਾਂ ਦੀਆਂ ਫਸਲਾਂ ਬਚਾ ਸਕੀਏ ਅਸੀਂ। ਇੱਥੇ ਹੁੰਦਾ ਕੀ ਆ, ਪਹਿਲਾਂ ਹਰੀਕੇ ਹੈਡ ਤੇ ਪਾਣੀ ਰੋਕ ਕੇ ਸਾਡੇ ਹਰੀਕੇ ਹੈਡ ਤੋਂ ਜੋ ਪਿਛਲੇ ਬੰਨੇ ਕਿਸਾਨ ਨੇ, ਬਿਆਸ ਦਰਿਆ ਦੇ, ਸਤਲੁਜ ਦਰਿਆ ਦੇ ਕੰਢੇ ਤੇ ਬੈਠੇ ਹੋਏ ਲੋਕ ਨੇ, ਉਹ ਡੋਬ ਦਿੱਤੇ ਜਾਂਦੇ, ਉਹਨਾਂ ਦੀਆਂ ਫਸਲਾਂ ਬਰਬਾਦ ਕੀਤੀਆਂ ਜਾਂਦੀਆਂ ਔਰ ਬਾਅਦ ਵਿੱਚ ਹਰੀਕੇ ਹੈਡ ਤੋਂ ਪਾਣੀ ਚੁੱਕ ਕੇ ਜੋ ਲਹਿੰਦੇ ਵਾਲੀ ਸਾਈਡ ਤੇ ਸਾਡੇ ਕਿਸਾਨ ਨੇ, ਹੈਡ ਗੰਡਾ ਸਿੰਘ ਵਾਲੇ ਤੱਕ, ਉਹ ਕਿਸਾਨਾਂ ਦੀਆਂ ਫਸਲਾਂ ਬਰਬਾਦ ਕੀਤੀਆਂ ਜਾਂਦੀਆਂ। ਅਸੀਂ ਇਸ ਵਾਸਤੇ ਅੱਜ ਛੋਟੀ ਜਿਹੀ ਮੀਟਿੰਗ ਕੀਤੀ ਸੀ, ਜੋ ਜ਼ਿਲ੍ਹਾ ਆਗੂ ਨੇ, ਜ਼ੋਨ ਪ੍ਰਧਾਨ ਨੇ, ਜਿਨ੍ਹਾਂ ਵਿੱਚ ਮੋਗੇ ਤੋਂ ਜ਼ਿਲ੍ਹਾ ਪ੍ਰਧਾਨ ਵਾਈਸ ਸੰਤੋਖ ਸਿੰਘ, ਜਸਬੀਰ ਸਿੰਘ ਫਿਰੋਜ਼ਪੁਰ ਪ੍ਰਧਾਨ, ਜਸਵਿੰਦਰ ਸਿੰਘ ਜੀ ਵਾਈਸ ਪ੍ਰਧਾਨ ਤਰਨਤਾਰਨ ਔਰ ਜ਼ਿਲ੍ਹਾ ਆਗੂ ਸਾਡੇ ਸਾਰੇ ਮੌਜੂਦ ਨੇ। ਅੱਜ ਸਾਡਾ ਮੀਟਿੰਗ ਦਾ ਮਕਸਦ ਇਹ ਆ ਵੀ ਅਸੀਂ ਜਿਹੜੀ ਵੱਡਾ ਜਿਹੜਾ ਰੋਸ ਪ੍ਰਦਰਸ਼ਨ ਆ, ਸੋਮਵਾਰ ਨੂੰ ਹਰੀਕੇ ਹੈਡ ਤੇ ਇੱਕ ਰੋਸ ਪ੍ਰਦਰਸ਼ਨ ਕੀਤਾ ਜਾਊਗਾ ਸਾਡੀ ਜਥੇਬੰਦੀ ਵੱਲੋਂ, ਤਾਂ ਜੋ ਅਸੀਂ ਇਹ ਜਿਹੜੇ ਪ੍ਰਸ਼ਾਸਨ ਨੂੰ ਜਗਾ ਸਕੀਏ। ਮੰਗ ਪੱਤਰ ਵੀ ਦਵਾਂਗੇ, ਅੱਜ ਵੀ ਦਵਾਂਗੇ ਮੰਗ ਪੱਤਰ ਔਰ ਜਿਹੜਾ ਪ੍ਰੈਸ ਨੋਟ ਅੱਜ ਜਾਰੀ ਕਰਾਂਗੇ ਔਰ ਜੋ ਸੋਮਵਾਰ ਹੈ ਉਸ ਟਾਈਮ ਤੇ ਅਸੀਂ ਪ੍ਰਸ਼ਾਸਨ ਨਾਲ ਗੱਲ ਕਰਾਂਗੇ। ਜੇ ਪ੍ਰਸ਼ਾਸਨ ਸਾਡੀ ਕੋਈ ਗੱਲ ਮੰਨਦਾ ਤੇ ਅਸੀਂ ਸਹਿਮਤ ਹੋਵਾਂਗੇ, ਨਹੀਂ ਤੇ ਫਿਰ ਆਉਣ ਉਸ ਟਾਈਮ ਤੇ ਕੋਈ ਜਿਹੜਾ ਵੱਡੇ ਸੰਘਰਸ਼ ਦਾ ਵੀ ਐਲਾਨ ਕਰਾਂਗੇ। ਅਸੀਂ ਤਾਂ ਮੰਗ ਇਹ ਕਰਦੇ ਹਾਂ ਵੀ ਸਾਡੀ ਜਿਹੜੀ ਆ, ਪਹਿਲਾਂ ਦੇਖੋ ਫਸਲਾਂ ਬਰਬਾਦ ਹੋਈਆਂ 2023 ਚ, ਸਾਡੇ ਕਿਸਾਨ ਅੱਜ ਵੀ ਜਿਹੜੇ ਆ ਥੱਕ ਹਾਰ ਕੇ ਬੈਠ ਗਏ, ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ। ਅਸੀਂ ਚਾਹੁੰਦੇ ਹਾਂ ਵੀ ਸਾਡੀਆਂ ਜਿਹੜੀਆਂ ਫਸਲਾਂ ਬੀਜੀਆਂ ਨੇ, ਝੋਨੇ ਦੀ ਫਸਲ ਆ, ਕਿਸਾਨ ਬਹੁਤ ਮਿਹਨਤ ਕਰਕੇ, ਦੇਖੋ 4000 ਰੁਪਈਆ ਅਸੀਂ ਲਵਾਈ ਦਿੱਤੀ ਸਾਡੇ ਕਿਸਾਨਾਂ ਨੇ ਝੋਨੇ ਦੀ, ਉੱਤੋਂ ਖਾਦ ਪਾਈ ਆ, ਡੀਜ਼ਲ ਫੂਕਿਆ ਗਿਆ ਬਹੁਤ। ਅਸੀਂ ਇਹ ਚਾਹੁੰਦੇ ਵੀ ਸਾਡੀਆਂ ਫਸਲਾਂ ਬਚ ਸਕਣ ਕਿਸੇ ਤਰੀਕੇ ਦੇ ਨਾਲ, ਕਿਉਂਕਿ ਜੇ ਪਾਣੀ ਜਮ੍ਹਾਂ ਕਰਦੇ ਹਰੀਕੇ ਹੈਡ ਤੇ ਔਰ ਪਿੱਛੇ ਜਿਹੜੇ ਸਾਡੇ ਕਿਸਾਨ ਨੇ ਉਹ ਡੁੱਬ ਜਾਂਦੇ ਆ, ਔਰ ਜਦੋਂ ਜ਼ਿਆਦਾ ਪਾਣੀ ਯਕਦਮ ਛੱਡਦੇ ਆ, ਫਿਰ ਅੱਗੇ ਵਾਲੇ ਕਿਸਾਨ ਜਿਹੜੇ ਗੰਡਾ ਸਿੰਘ ਹੈਡ ਤੱਕ ਜਾਂ ਇਸ ਤੋਂ ਵੀ ਅੱਗੇ ਸਾਡੇ ਫਿਰੋਜ਼ਪੁਰ ਦੇ ਕਿਸਾਨ ਨੇ ਉਹ ਡੁੱਬ ਜਾਂਦੇ ਆ, ਫਾਜ਼ਿਲਕਿਆਂ ਦੇ ਡੁੱਬ ਜਾਂਦੇ ਆ। ਅਸੀਂ ਇਹ ਚਾਹੁੰਦੇ ਆ ਵੀ ਸਾਰੇ ਕਿਸਾਨਾਂ ਨੂੰ ਕਿਸੇ ਤਰੀਕੇ ਨਾਲ ਬਚਾਇਆ ਜਾਵੇ। ਜੋ ਪਾਣੀ ਆਉਂਦਾ ਹੈ ਉਹ ਪਹਿਲ ਦੇ ਆਧਾਰ ਤੇ ਜਾਂ ਡਿਸਚਾਰਜ ਹਰੀਕੇ ਹੈਡ ਤੋਂ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜਾ ਨਾਲ ਦੀ ਨਾਲ ਪਾਣੀ ਆ ਗੰਡਾ ਸਿੰਘ ਹੈਡ ਤੋਂ ਰਿਲੀਜ਼ ਕੀਤਾ ਜਾਵੇ, ਤਾਂ ਜੋ ਪਾਣੀ ਦਾ ਲੈਵਲ ਜਿਹੜਾ ਥੱਲੇ ਥੱਲੇ ਨਿਕਲ ਜਾਵੇ ਔਰ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਨੇ ਉਹ ਬਚ ਸਕਣ।
ਦੇਵਿੰਦਰ ਸਿੰਘ ਸਭਰਾ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦਾ ਜ਼ਿਲ੍ਹਾ ਆਗੂ। ਮਸਲਾ ਹੈ ਜੀ, ਜਿਵੇਂ ਸਾਡੇ ਸੂਬੇ ਦੇ ਆਗੂਆਂ ਨੇ ਔਰ ਜ਼ਿਲ੍ਹੇ ਦੇ ਆਗੂਆਂ ਨੇ ਤੁਹਾਨੂੰ ਹੁਣੇ ਦੱਸ ਕੇ ਹਟੇ ਨੇ ਵੀ ਮਸਲਾ ਇਹ ਬਹੁਤ ਵੱਡਾ ਵਾ। ਕਈਆਂ ਸਾਲਾਂ ਤੋਂ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਜ਼ਮੀਨਾਂ ਖਰਾਬ ਹੋਈਆਂ ਪਈਆਂ, ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਔਰ ਜਲ ਸਰੋਤ ਮਹਿਕਮੇ ਨੂੰ ਬੇਨਤੀ ਕਰਦੇ ਹਾਂ ਕਿ ਜਦੋਂ ਪਿੱਛੋਂ ਫਲੱਡ ਆਉਂਦੇ ਨੇ, ਉਦੋਂ ਤਾਂ ਹੈਡ ਅੱਗੇ ਬੰਦ ਕਰਕੇ, ਦਰ ਬੰਦ ਕਰਕੇ ਪਿਛਲੇ ਸਾਰਾ ਇਲਾਕਾ ਜਿਹੜਾ ਉਹ ਡੋਬਿਆ ਜਾਂਦਾ। ਹਰੀਕਾ ਤੋਂ ਲੈ ਕੇ ਗੋਇੰਦਵਾਲ ਤੱਕ ਜਿੰਨਾ ਵੀ ਸਾਡੇ ਦੋ ਤਿੰਨਾਂ ਜ਼ਿਲ੍ਹਿਆਂ ਦੇ ਇਲਾਕੇ ਆ, ਸਾਰੇ ਉਹ ਖਰਾਬ ਕੀਤੇ ਜਾਂਦੇ ਆ। ਪਹਿਲਾਂ ਤਾਂ ਉਹ ਪਿਛਲਾ ਇਲਾਕਾ ਡੁੱਬ ਜਾਂਦਾ, ਲੋਕਾਂ ਦੀਆਂ, ਸਾਡੇ ਕਿਸਾਨਾਂ ਦੀਆਂ ਜਿਹੜੀਆਂ ਝੋਨੇ ਦੀਆਂ ਜ਼ਮੀਨਾਂ, ਮੱਕੀਆਂ ਖਰਾਬ ਹੋ ਜਾਂਦੀਆਂ। ਔਰ ਬਾਅਦ ਵਿੱਚ ਕੀ ਕਰਦੇ ਆ, ਇਹ ਦਰ ਚੁੱਕ ਕੇ ਹਰੀਕਾ ਤੋਂ ਲੈ ਕੇ ਖੇਮਕਰਨ ਤੱਕ ਜਿੰਨੇ ਵੀ ਸਾਡੇ ਕੋਲ 40-45 ਪਿੰਡ ਆਉਂਦੇ ਨੇ, ਉਹ ਸਾਰੇ ਡੋਬ ਕੇ ਤਬਾਹ ਹੋ ਜਾਂਦੇ ਨੇ। ਅਸੀਂ ਅੱਜ ਬੇਨਤੀ ਕਰਨੀ ਵਾਸਤੇ ਇੱਥੇ ਹਰੀਕੇ ਹੈਡ ਤੇ ਪਹੁੰਚੇ ਆ ਪ੍ਰਸ਼ਾਸਨ ਕੋਲ। ਸਾਡੀ ਆਵਾਜ਼ ਆ, ਬੇਨਤੀ ਹੈ ਸਾਡੀ ਪੰਜਾਬ ਸਰਕਾਰ ਨੂੰ ਵੀ, ਵੀ ਜਿੰਨਾ ਵੀ ਪਾਣੀ ਪਿੱਛੋਂ ਆਉਂਦਾ, ਇਹਨੂੰ ਤਰੀਕੇ ਦੇ ਨਾਲ, ਪ੍ਰੋਪਰ ਤਰੀਕੇ ਦੇ ਨਾਲ ਹੌਲੀ ਹੌਲੀ ਕਰਕੇ ਅੱਗੇ ਕੱਢਿਆ ਜਾਵੇ, ਕਿਉਂਕਿ ਸਾਡੇ ਪਿਛਲੇ ਕਿਸਾਨ ਵੀ ਬਚ ਸਕਣ, ਹੈਡੋਂ ਪਿਛਲੇ, ਔਰ ਅਗਲੇ ਕਿਸਾਨ ਜਿਹੜੇ ਉਹ ਵੀ ਬਚ ਸਕਣ। ਸਾਡੀਆਂ ਕਿਸਾਨਾਂ ਨੇ ਮੱਕੀ ਦੀਆਂ ਫਸਲਾਂ ਲਾਈਆਂ ਨੇ, ਝੋਨੇ ਬਾਸਮਤੀਆਂ ਲਾਈਆਂ ਨੇ, ਬਹੁਤ ਖਰਚਾ ਆਉਂਦਾ। ਤਕਰੀਬਨ ਜਦੋਂ ਆਪਾਂ ਝੋਨਾ ਸ਼ੁਰੂ ਕਰਦੇ ਹਾਂ, ਉਦੋਂ ਤੋਂ ਲੈ ਕੇ ਸ਼ੁਰੂਆਤ ਦੇ ਵਿੱਚ 8 ਤੋਂ 10,000 ਰੁਪਈਆ ਕਿੱਲੇ ਦੇ ਖਰਚਾ ਆਉਂਦਾ। ਤੇ ਸਰਕਾਰ ਨੇ ਤਾਂ ਪਹਿਲਾਂ ਵੀ ਖਰਾਬਾ ਨਹੀਂ ਦਿੱਤਾ ਸਾਡੇ ਕਿਸਾਨਾਂ ਨੂੰ। ਅਸੀਂ ਇਹ ਬੇਨਤੀ ਕਰਦੇ ਹਾਂ, ਖਰਾਬਾ ਵੀ ਨਾ ਦੇਣ ਦੀ ਲੋੜ ਪਵੇ ਅੱਗੇ ਤੋਂ, ਕਿ ਸਾਡੀਆਂ ਕਿਸਾਨਾਂ ਦੀਆਂ ਫਸਲਾਂ ਬਚ ਸਕਣ।
I am District Secretary of Harh Peedit Jathebandi Punjab. Today, as per intimation of Sardar Jasveer Singh Ji Ahluwalia, who is president of our association, had given a call to all the farmers and the peoples who are affected from the floods from since long. He has shared the state government, district administration and the controlling authority of headworks that water which is coming from the backside may be very slowly passed on from this headworks and the Ganda Singh Wala, so that the farmers who are sitting in their own lands in the river may not suffer more. We have also alerted the state government, the district administration, that all the programs which is given by the Kudrati Aafat may be prepared very soon, that the feed for farmers, feed for peoples, and the boat concerned may be settled, so that when the flood is in its own way may not be affected, the people may not suffer more.